ਸਤਿ ਸ਼੍ਰੀ ਅਕਾਲ, ਮੈਂ ਸਾਕਸ਼ੀ ਕੌਰ ਸਵਾਗਤ ਕਰਦੀ ਹਾਂ ਤੁਹਾਡਾ Oneindia Punjabi ਤੇ। ਜਥੇਦਾਰ ਅਕਾਲ ਤਖਤ ਨੇ ਅੱਜ ਪੰਜ ਮੈਂਬਰੀ ਕਮੇਟੀ ਨੂੰ ਹੁਕਮ ਦਿੱਤੇ ਨੇ ਕਿ ਉਹ ਅਕਾਲੀ ਦਲ ਦੀ ਭਰਤੀ ਦੀ ਪ੍ਰਕਿਰਿਆ ਜੋ ਹੈ ਉਸ ਨੂੰ ਸ਼ੁਰੂ ਕਰ ਦੇਣ ਤੇ ਨਾਲ ਹੀ ਜਥੇਦਾਰ ਨੇ ਇਹ ਵੀ ਦੱਸਿਆ ਕਿ ਜਥੇਦਾਰਾਂ ਦੀ ਇਕੱਤਰਤਾ ਵੀ ਜਲਦ ਹੋਣ ਜਾ ਰਹੀ ਹੈ। ਜਿਹੜੇ ਕਿ 7 ਮੈਂਬਰੀ ਚੋਂ 2 ਮੈਂਬਰਾਂ ਨੇ ਅਸਤੀਫੇ ਦੇ ਦਿੱਤੇ ਨੇ, ਉਸ ਦੀ ਮਨਜ਼ੂਰੀ ਨੂੰ ਲੈ ਕੇ, ਉਹਨਾਂ ਅਸਤੀਫੇ ਦੇ ਉੱਤੇ ਚਰਚੇ ਨੂੰ ਲੈ ਕੇ। ਹੋਰ ਵੀ ਕਈ ਪੰਜਾਬ ਦੇ ਮੁੱਦੇ ਨੇ ਅੱਜ ਦੇ, ਜਿਨ੍ਹਾਂ ਦੇ ਉੱਤੇ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ। ਸਤਿ ਸ਼੍ਰੀ ਅਕਾਲ ਸਰ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਪੰਜ ਮੈਂਬਰੀ ਕਮੇਟੀ ਨੂੰ ਹੁਕਮ ਦਿੱਤੇ ਨੇ ਕਿ ਉਹ ਅਕਾਲੀ ਦਲ ਦੀ ਭਰਤੀ ਪ੍ਰਕਿਰਿਆ ਜਿਹੜੀ ਹੈ ਉਹ ਸ਼ੁਰੂ ਕਰ ਦੇਣ।
ਗਿਆਨੀ ਰਘਬੀਰ ਸਿੰਘ ਜਥੇਦਾਰ ਅਕਾਲ ਤਖਤ
ਜੀ,
ਉਹਨਾਂ ਕੋਲੋਂ ਕੌਮ ਨੂੰ ਬਹੁਤ ਆਸਾਂ ਸੀ। ਜਿਸ ਦਿਨ ਉਹਨਾਂ ਨੇ 2 ਦਸੰਬਰ ਨੂੰ ਇੱਕ ਬੜੇ ਖੜਕਵੇਂ ਤੇ ਬੜੇ ਉੱਭਰਵੇਂ ਫੈਸਲੇ ਲਏ ਸੀਗੇ, ਆਮ ਲੋਕਾਂ 'ਚ ਚਰਚਾ ਸੀ ਵੀ ਗਿਆਨੀ ਰਘਬੀਰ ਸਿੰਘ ਹੋਰੀ ਹੁਣ ਆਪਣੀ ਭੂਮਿਕਾ ਜਿਹੜੀ ਉਹ ਅਕਾਲੀ ਫੂਲਾ ਸਿੰਘ ਵਾਲੇ ਨਿਭਾਉਣਗੇ, ਲੇਕਿਨ ਉਹਦੇ ਤੇ ਵੀ ਕਈ ਲੋਕ ਕਿੰਤੂ ਪਰੰਤੂ ਕਰਦੇ ਰਹੇ। ਉਸ ਤੋਂ ਬਾਅਦ ਜਿਹੜੀ 7 ਮੈਂਬਰੀ, ਪਹਿਲਾਂ 6 ਮੈਂਬਰੀ ਬਣੀ ਸੀ, ਫਿਰ 7 ਮੈਂਬਰੀ ਕੀਤੀ, ਉਹਨੂੰ ਕਿਹਾ ਗਿਆ ਵੀ ਤੁਸੀਂ ਭਰਤੀ ਕਰੋ, ਤੁਹਾਡੀ ਨਿਗਰਾਨੀ ਹੇਠ ਭਰਤੀ ਹੋਏਗੀ। ਲੇਕਿਨ 74 ਦਿਨ ਤੱਕ ਜਿਹੜੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਕਨਵੀਨਰ ਲਾਏ ਗਏ ਪਾਰਟੀ ਦੇ ਕਮੇਟੀ ਦੇ, ਉਹਨਾਂ ਮੀਟਿੰਗ ਨਹੀਂ ਸੀ ਬੁਲਾਈ। 74 ਦਿਨ ਬਾਅਦ ਜਾ ਕੇ ਸਿਰਫ 2 ਮੀਟਿੰਗਾਂ ਉਹਦੀਆਂ ਹੋਈਆਂ ਵਾ, ਤੀਜੀ ਮੀਟਿੰਗ ਵੀ ਅਧੂਰੀ ਹੋਈ ਕਿ ਉਹ 'ਚ 2 ਬੰਦੇ ਆਏ ਨਹੀਂ। ਕਿਰਪਾਲ ਸਿੰਘ ਬਡੂੰਗਰ, ਜਿਨ੍ਹਾਂ ਦਾ ਨਾਮ ਬਾਅਦ ਸ਼ਾਮਲ ਕੀਤਾ ਗਿਆ, ਉਹ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਉਹ 7 ਮੈਂਬਰੀ ਕਮੇਟੀ ਤੋਂ ਅਸਤੀਫਾ ਦੇ ਕੇ ਲਾਂਭੇ ਹੋ ਗਏ। ਪਰ 5 ਮੈਂਬਰਾਂ ਨੇ ਬਕਾਇਦਾ ਤੌਰ ਤੇ ਮੀਟਿੰਗ ਕਰਕੇ ਤੇ ਉਹਦੀ ਰਿਪੋਰਟ ਜਿਹੜੀ ਸੀ ਜਥੇਦਾਰ ਅਕਾਲ ਤਖਤ ਨੂੰ ਸੌਂਪ ਦਿੱਤੀ ਸੀ ਕੋਈ 19 ਤਰੀਕ ਨੂੰ, 19 ਫਰਵਰੀ ਨੂੰ। ਤੇ 23 ਫਰਵਰੀ ਨੂੰ ਫਿਰ ਜਾ ਕੇ ਇਹਨਾਂ ਦੀ ਜਥੇਦਾਰ ਅਕਾਲ ਤਖਤ ਨਾਲ ਮੀਟਿੰਗ ਹੁੰਦੀ ਹੈ ਤਾਂ ਉਹਨਾਂ ਨੂੰ ਕਹਿੰਦੇ ਵੀ ਸਾਨੂੰ ਕੀ ਹੁਕਮ ਆ? ਉਹ ਕਹਿੰਦੇ ਜੀ 2 ਦਿਨ ਵੇਟ ਕਰੋ। 2 ਦਿਨ ਵੇਟ ਕਰਨ ਤੋਂ ਬਾਅਦ ਅੱਜ ਕਰੀਬ ਕਰੀਬ ਇੱਕ ਹਫ਼ਤਾ ਬੀਤ ਗਿਆ ਸੀਗਾ ਤੇ ਜਥੇਦਾਰ ਸਾਹਿਬ ਨੇ ਅੱਜ ਫਿਰ ਆਪਣਾ ਖੰਡਾ ਖੜਕਾ ਹੀ ਦਿੱਤਾ, ਕਿਉਂ ਪਿਛਲੇ 3-4 ਦਿਨ ਤੋਂ ਕਾਫੀ ਸਾਰੇ ਡਿਪਰੈਸ਼ਨ ਚਲੇ ਗਏ ਸੀ, 5 ਮੈਂਬਰੀ ਕਮੇਟੀ ਵੀ ਚਲੇ ਗਈ ਵੀ ਹੁਣ ਕੀ ਬਣੂਗਾ। ਲੇਕਿਨ ਜਥੇਦਾਰ ਅਕਾਲ ਤਖਤ ਤੇ ਕਰੀਬ ਕਰੀਬ 45 ਦਿਨ ਪਹਿਲਾਂ ਇਸ ਕਮੇਟੀ ਨੂੰ ਕਹਿ ਚੁੱਕਾ ਸੀ ਵੀ ਤੁਸੀਂ ਭਰਤੀ ਵੀ ਕਰੋ ਤੇ ਲੋਕਾਂ ਜਾਓ ਤੇ ਆਹ ਜਿਹੜੇ ਲੋਕ ਭਗੌੜੇ ਨੇ ਅਕਾਲ ਤਖਤ ਕਹੋ ਵੀ ਇਹ ਭਗੌੜੇ ਨੇ। ਉਸ ਟਾਈਮ ਦੇ ਉੱਤੇ 5 ਮੈਂਬਰੀ ਕਮੇਟੀ ਨੂੰ ਆਸ ਸੀ ਵੀ ਜਥੇਦਾਰ ਸਾਨੂੰ ਕੋਈ ਨਾ ਕੋਈ ਨਿਰਦੇਸ਼ ਦੇਣਗੇ।
ਲੇਕਿਨ ਜਿਹੜੀ ਉਲੰਘਣਾ ਕੀਤੀ ਗਈ ਅਕਾਲ ਤਖਤ ਦੇ ਹੁਕਮਾਂ ਦੀ ਉਲੰਘਣਾ ਕਰਕੇ ਬਾਦਲ ਦਲ ਨੇ ਬਕਾਇਦਾ ਤੌਰ ਤੇ 20 ਜਨਵਰੀ ਨੂੰ ਆਪਣੀ ਭਰਤੀ ਸ਼ੁਰੂ ਕਰਤੀ ਤੇ 20 ਫਰਵਰੀ ਨੂੰ ਖਤਮ ਕਰਤੀ, ਜਿਹਦੀ ਉਹ ਕਹਿੰਦੇ ਜੀ ਤੇ 33 ਲੱਖ ਭਰਤੀ ਕਰ ਲਈ ਹੁਣ ਤੱਕ ਤੇ ਉਹਦੀਆਂ ਕਾਪੀਆਂ ਜਮ੍ਹਾਂ ਹੋ ਰਹੀਆਂ। ਉਹਨਾਂ ਦੇ ਏਜੰਡੇ ਮੁਤਾਬਕ ਅੱਜ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨ ਬਣਾਇਆ ਜਾਣਾ ਸੀ, ਲੇਕਿਨ ਕੱਲ੍ਹ ਜਿਹੜੀ ਮੀਟਿੰਗ ਕੀਤੀ ਪਾਰਲੀਮੈਂਟ ਬੋਰਡ ਦੀ, ਉਹਦੇ ਵਿੱਚ ਉਹਨਾਂ ਕਹਿ ਦਿੱਤਾ ਵੀ ਇਹ ਅਸੀਂ ਥੋੜ੍ਹਾ ਬਾਅਦ 'ਚ ਕਰਾਂਗੇ, ਹਫ਼ਤਾ 10 ਦਿਨ ਲਟਕਾ ਦਿੱਤਾ। ਲੇਕਿਨ ਇਹਦੇ ਵਿੱਚ ਹੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨਾਲ ਕੱਲ੍ਹ ਗੱਲਬਾਤ ਜਾ ਕੇ ਹੁੰਦੀ ਹੈ। ਜਥੇਦਾਰ ਅਕਾਲ ਤਖਤ ਉਹਨਾਂ ਦੇ ਘਰ ਜਾਂਦੇ ਨੇ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਉਹਨਾਂ ਦੇ ਘਰ ਜਾਂਦੇ ਨੇ, ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਰਘਬੀਰ ਸਿੰਘ। ਉੱਥੇ ਉਹਨਾਂ 'ਚ ਕੀ ਵਾਰਤਾਲਾਪ ਹੁੰਦਾ ਇਹਦੇ ਬਾਰੇ ਤਾਂ ਸਾਨੂੰ ਬਹੁਤੀ ਜਾਣਕਾਰੀ ਨਹੀਂ ਮਿਲੀ, ਲੇਕਿਨ ਇਹ ਜਾਣਕਾਰੀ ਜ਼ਰੂਰ ਮਿਲੀ ਸੀ ਵੀ ਧਾਮੀ ਸਾਹਿਬ ਨੇ ਆਪਣਾ ਅਸਤੀਫਾ ਵਾਪਸ ਲੈਣ ਤੋਂ ਇਨਕਾਰ ਕਰਤਾ ਸ਼੍ਰੋਮਣੀ ਕਮੇਟੀ ਦੀ ਪ੍ਰਧਾਨਗੀ ਤੋਂ ਵੀ ਤੇ ਕਨਵੀਨਰਸ਼ਿਪ ਜਿਹੜੀ ਲਾਈ ਸੀ 7 ਮੈਂਬਰੀ ਕਮੇਟੀ ਉਹਦੇ ਤੋਂ ਵੀ। ਹੋ ਸਕਦਾ ਕਿ ਜਥੇਦਾਰ ਸਾਹਿਬ ਨੂੰ ਧਾਮੀ ਸਾਹਿਬ ਨੇ ਕੋਈ ਤਾਕਤ ਦੀਆਂ ਗੋਲੀਆਂ ਖਵਾਤੀਆਂ ਹੋਣ ਤੇ ਜਥੇਦਾਰ ਵੀ ਆਪਣੇ ਵੇਗ ਚ ਆ ਗਏ ਤੇ ਉਹਨਾਂ ਨੇ ਅੱਜ ਕਹਿ ਦਿੱਤਾ, ਉਹਨਾਂ ਨੇ ਇੱਕ ਚੈਨਲ ਨਾਲ ਗੱਲ ਕਰਦਿਆਂ ਕਹਿ ਦਿੱਤਾ ਜੀ ਮੈਂ ਜਿਹੜੀ ਆ ਉਹ ਪੰਜ ਮੈਂਬਰੀ ਕਮੇਟੀ ਨੂੰ ਆਦੇਸ਼ ਦਿੰਦਾ ਵੀ ਉਹ ਆਪਣੀ ਭਰਤੀ ਸ਼ੁਰੂ ਕਰਨ। ਇਹਦਾ ਮਤਲਬ ਜਿਹੜੀ ਪਹਿਲੀ ਭਰਤੀ ਹੈ ਉਹ ਆਟੋਮੈਟਿਕਲੀ ਰੱਦ ਹੋ ਜਾਏਗੀ। ਉਹਨਾਂ ਕਿ ਉਹਦੇ ਬਾਰੇ ਉਹ ਕਹਿੰਦੇ ਉਹ ਭਰਤੀ ਨਹੀਂ ਹੈਗੀ। ਹੁਣ ਇਹ ਪੰਗਾ ਪੈ ਜਾਏਗਾ ਕਿ ਹੁਣ ਤੱਕ ਇਹ ਕਹਿੰਦੇ ਆ ਵੀ ਸਾਡੀ ਜਿਹੜੀ ਸੀ ਟੈਕਨੀਕਲ ਪ੍ਰੋਬਲਮ ਸੀ ਜਿਹਦੇ ਕਰਕੇ ਸਾਨੂੰ ਆਪਣੀ ਭਰਤੀ ਕਰਨੀ ਪਈ ਰਹੀ ਹੈ, ਅਸੀਂ ਅਕਾਲ ਤਖਤ ਦੇ ਹੁਕਮਾਂ ਨੂੰ ਲਾਗੂ ਨਹੀਂ ਕਰ ਸਕਦੇ। ਤੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀਗਾ ਵੀ ਅਕਾਲ ਤਖਤ ਦੇ ਹੁਕਮ ਸੁਪਰੀਮ ਆ, ਇਹਨਾਂ ਦੀ ਪਾਰਟੀ ਜਾਂਦੀ ਜਾਵੇ, ਇਹਨਾਂ ਦੀ ਚੋਣ ਨਿਸ਼ਾਨ ਜਾਵੇ। ਉਹਦੇ ਤੇ ਟਿੱਪਣੀ ਕੀਤੀ ਸੀ ਵਿਰਸਾ ਸਿੰਘ ਵਲਟੋਹੇ ਨੇ, ਤੇ ਮੈਂ ਇਹ ਦਾਅਵੇ ਨਾਲ ਕਹਿ ਸਕਦਾ ਵੀ ਜੋ ਵਿਰਸਾ ਸਿੰਘ ਵਲਟੋਹਾ ਨੇ ਜਿਸ ਤਰੀਕੇ ਨਾਲ ਆ ਕੇ ਜਥੇਦਾਰ ਨੂੰ ਧਮਕਾਇਆ ਸੀਗਾ ਵੀ ਜੇ ਤੁਸੀਂ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਕੋਈ ਫੈਸਲਾ ਲਿਆ, ਕੋਈ ਹੋਰ ਬੋਲੇ ਨਾ ਬੋਲੇ ਤੇ ਮੈਂ ਤੇ ਖੰਡਾ ਜ਼ਰੂਰ ਖੜਕਾਊਂਗਾ। ਲੇਕਿਨ ਜਥੇਦਾਰਾਂ ਵੀ ਖੰਡਾ ਖੜਕਾਇਆ, ਲੇਕਿਨ ਉਸ ਤਰੀਕੇ ਦਾ ਨਹੀਂ ਜਿਹੜਾ ਬਾਬਾ ਦੀਪ ਸਿੰਘ ਨੇ ਖੜਕਾਇਆ ਸੀਗਾ। ਉਹਨਾਂ ਲਿਹਾਜ਼ ਕੀਤਾ, ਉਹਨੂੰ 10 ਸਾਲ ਵਾਸਤੇ ਪਾਰਟੀ ਚੋਂ ਕੱਢਿਆ। ਜੇ ਉਦੋਂ ਹੀ ਉਹਨੂੰ ਪੰਥ ਚੋਂ ਛੇਕ ਦਿੰਦੇ ਤੇ ਫਿਰ ਇਹਨਾਂ ਦੀ ਹਿੰਮਤ ਨਾ ਪੈਂਦੀ ਬਾਦਲ ਦਲੀਆਂ ਦੀ ਇਸ ਤਰੀਕੇ ਨਾਲ ਭਰਤੀ ਕਰਨ ਦੀ, ਉਹਨਾਂ ਪਤਾ ਸਾਡੀ ਵੀ ਵਾਰੀ ਆ ਜਾਣੀ ਹੈ। 28 ਜਨਵਰੀ ਦੀ ਜਿਹੜੀ ਮੀਟਿੰਗ ਹੋਣੀ ਸੀ ਜਥੇਦਾਰਾਂ ਦੀ, ਉਹ ਇਸ ਕਰਕੇ ਪੋਸਟਪੋਨ ਕਰਾਈ ਗਈ ਸੀ ਤੇ ਉਹਦੀ ਸੀਕ੍ਰੇਸੀ ਲੇਟ ਹੋ ਗਈ ਸੀ ਵੀ ਉਹਦੇ ਵਿੱਚ ਡਾਕਟਰ ਦਲਜੀਤ ਸਿੰਘ ਚੀਮੇ ਨੂੰ ਛੇਕਿਆ ਜਾਣਾ ਸੀ।
ਉਹ ਦਬਾਅ ਪਾ ਕੇ ਜਿਹੜੀ ਸੀ ਉਹ ਕੈਂਸਲ ਕਰਾਤੀ ਸੀ। ਜਦੋਂ ਕਿ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਸੀ, ਗਿਆਨੀ ਜੀ, ਜਥੇਦਾਰ ਸਾਹਿਬ, ਜੇ ਮੀਟਿੰਗ ਰੱਖਣੀ ਹੈ ਤੇ ਫਿਰ ਆਪਣੇ ਪੈਰਾਂ ਦੇ ਭਾਰ ਝੱਲਿਓ ਤੁਸੀਂ, ਇਹ ਮੀਟਿੰਗ ਰੱਦ ਕਰਾਉਣ ਵਾਸਤੇ ਤੁਹਾਨੂੰ ਬੜਾ ਦਬਾਅ ਪਾਇਆ ਜਾਊਗਾ। ਜਥੇਦਾਰ ਨੇ ਕਿਹਾ ਜੋ ਮਰਜ਼ੀ ਹੋਵੇ, ਮੀਟਿੰਗ ਰੱਦ ਨਹੀਂ ਹੋਈ, ਲੇਕਿਨ ਅਗਲਾ ਮੀਟਿੰਗ ਰੱਦ ਕਰਾ ਦਿੱਤੀ। ਖੈਰ, ਹੁਣ ਅੱਜ ਜਦੋਂ ਸਵਾਲ ਪੁੱਛੇ ਗਏ ਉਹਨੂੰ ਦੋ ਤਿੰਨ, ਪਹਿਲਾ ਸਵਾਲ ਤੇ ਇਹ ਪੁੱਛਿਆ ਗਿਆ ਸੀ ਵੀ ਭਰਤੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਵੀ ਉਹਨਾਂ ਨੇ ਆਪਣੀ ਭਰਤੀ ਕੀਤੀ, ਉਹ ਕਹਿੰਦੇ ਉਹ ਗਲਤ, ਇਹ ਪੰਜ ਮੈਂਬਰੀ ਕਮੇਟੀ ਭਰਤੀ ਕਰੂਗੀ।
ਜੀ
ਦੂਸਰੀ, ਜਿਹੜੇ ਦੋ ਅਸਤੀਫੇ ਆਏ ਆ ਉਹਨਾਂ ਬਾਰੇ ਅਗਲੇ 2-4 ਦਿਨ ਦੇ ਵਿੱਚ ਪੰਜ ਜਥੇਦਾਰਾਂ ਦੀ ਮੀਟਿੰਗ ਕਰਾਂਗੇ, ਉਹ 'ਚ ਅਸਤੀਫੇ ਪ੍ਰਵਾਨ ਕਰਕੇ ਤੇ ਦੋ ਵਿਅਕਤੀ ਹੋਰ ਉਹਦੇ 'ਚ ਨਾਮਜ਼ਦ ਕਰਕੇ ਤੇ ਕਨਵੀਨਰਸ਼ਿਪ ਕਨਵੀਨਰ ਬਣਾਵਾਂਗੇ ਇਲਾਕੇ 'ਚ,
ਜੀ ਜੀ
ਤੇ 7 ਮੈਂਬਰੀ ਕਮੇਟੀ ਪੂਰੀ ਕੀਤੀ ਜਾਊਗੀ। ਤੇ ਜਦੋਂ ਪੱਤਰਕਾਰ ਨੇ ਪੁੱਛਿਆ ਵੀ ਚਰਚਾਵਾਂ ਚੱਲ ਰਹੀਆਂ ਨੇ, ਜਥੇਦਾਰ ਜੀ ਗਿਆਨੀ ਹਰਪ੍ਰੀਤ ਸਿੰਘ ਤੋਂ ਬਾਅਦ ਕਹਿੰਦੇ ਤੁਹਾਡੀ ਵੀ ਛੁੱਟੀ ਕੀਤੀ ਜਾ ਸਕਦੀ ਹੈ, ਉਹਨਾਂ ਬੜਾ ਘੜਿਆ ਘੜਾਇਆ ਜਵਾਬ ਦਿੱਤਾ ਸੀ।
ਜੀ
ਉਹਨਾਂ ਕਿਹਾ ਜੀ ਮੈਂ ਆਪਣੇ ਜਿਹੜੇ ਕੱਪੜੇ ਆਪਣੇ ਬੈਗ 'ਚ ਪਾਏ ਨੇ, ਜਦੋਂ ਮਰਜ਼ੀ ਛੁੱਟੀ ਕਰ ਦੇਣ। ਇਸ ਕਰਕੇ ਜਥੇਦਾਰ ਦੀ ਅੱਜ ਜਿਹੜੀ ਬੜਕ ਆ ਉਹਦੇ ਤੋਂ ਜਿਹੜੇ ਪੰਥ ਪ੍ਰਸਤ ਲੋਕ ਉਹਨਾਂ ਨੂੰ ਥੋੜ੍ਹੀ ਜਿਹੀ ਰਾਹਤ ਜ਼ਰੂਰ ਮਿਲੀ ਆ, ਲੇਕਿਨ ਰਾਹਤ ਉਦੋਂ ਮਿਲੂਗੀ ਜਦੋਂ ਪ੍ਰੋਪਰ ਭਰਤੀ ਹੋ ਕੇ ਅਕਾਲੀ ਦਲ ਸੁਰਜੀਤ ਹੋਊਗਾ, ਉਹਦੀ ਪੁਨਰ ਸੁਰਜੀਤੀ ਹੋਊਗੀ। ਇਹਦੇ ਉੱਤੇ ਜਿਹੜੇ ਇਹਨਾਂ ਦੇ ਆਗੂ ਨੇ ਸੁਧਾਰਵਾਦੀਆਂ ਦੇ ਸਰਦਾਰ ਹਰਬੰਸ ਸਿੰਘ ਮੰਝਪੁਰ, ਉਹਨਾਂ ਨੇ ਜਥੇਦਾਰ ਦੇ ਇਸ ਬਿਆਨ ਦਾ ਸਵਾਗਤ ਕੀਤਾ ਤੇ ਉਹਨਾਂ ਕਿਹਾ ਜੀ ਮੈਂ ਪੰਜ ਮੈਂਬਰੀ ਕਮੇਟੀ ਨੂੰ ਜਾ ਕੇ ਬੇਨਤੀ ਕਰੂੰਗਾ ਵੀ ਬਿਨਾਂ ਕਿਸੇ ਦੇਰੀ ਤੋਂ ਭਰਤੀ ਸ਼ੁਰੂ ਕੀਤੀ ਜਾਵੇ, ਅਸੀਂ ਪੂਰਾ ਪੂਰਾ ਸਹਿਯੋਗ ਕਰਾਂਗੇ, ਲੋਕਾਂ ਕੋਲ ਪਿੰਡਾਂ ਜਾਵਾਂਗੇ, ਭਰਤੀ ਸਹੀ ਹੋਊਗੀ, ਹਰ ਭਰਤੀ ਦੇ ਨਾਲ ਜਿਹੜਾ ਆਧਾਰ ਕਾਰਡ ਲੱਗਾ ਹੋਊਗਾ। ਇਸੇ ਤਰ੍ਹਾਂ ਜਿਹੜੇ ਸੁਧਾਰਵਾਦੀਆਂ ਦੇ ਆਗੂ ਗੁਰਪ੍ਰਤਾਪ ਸਿੰਘ ਵਡਾਲਾ ਵਾ, ਉਹਨਾਂ ਵੀ ਇੰਨੀ ਗੱਲ ਕਹੀ ਵੀ ਅਸੀਂ ਬੜਾ ਕੁਝ ਕਿਹਾ ਸੀ ਲੇਕਿਨ ਸਾਡੀ ਉਹ ਗੱਲ ਮੰਨੇ ਨਹੀਂ, ਤੇ ਜਥੇਦਾਰ ਹੋਰਾਂ ਜੋ ਕਿਹਾ ਸੀ ਉਹਦਾ ਸਵਾਗਤ ਕਰਦੇ, ਬਿਲਕੁਲ ਸਵਾਗਤ ਕਰਦੇ। ਉਹਨਾਂ ਨੇ ਕਿਹਾ ਧਾਮੀ ਸਾਹਿਬ ਦਾ ਵੀ ਅਸਤੀਫਾ ਗਲਤ ਸੀ, ਤੇ ਨਾਲ ਉਹਨਾਂ ਇਹ ਵੀ ਗੱਲ ਕਹੀ ਵੀ ਜਿਹੜਾ ਬਕਾਇਦਾ ਤੌਰ ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਕੱਢਿਆ ਉਹ ਵੀ ਮਰਿਆਦਾ ਤੇ ਸਾਡੀਆਂ ਪਰੰਪਰਾਵਾਂ ਤੇ ਸਿਧਾਂਤਾਂ ਦੇ ਉਲਟ, ਇਹਨਾਂ ਨੂੰ ਇਸ ਤਰੀਕੇ ਨਾਲ ਕੱਢਣ ਦਾ ਕੋਈ ਅਧਿਕਾਰ ਨਹੀਂ। ਉਹਨਾਂ ਨੇ ਕਿਹਾ ਹੁਣ ਪੰਜ ਮੈਂਬਰੀ ਕਮੇਟੀ ਜਲਦੀ, ਉਹਨਾਂ ਕਿਹਾ ਜਲਦੀ ਅਸੀਂ ਮੀਟਿੰਗ ਕਾਲ ਕਰ ਰਹੇ ਹਾਂ, ਮੀਟਿੰਗ ਕਾਲ ਕਰਕੇ ਅਸੀਂ ਉਹਦੇ ਵਿੱਚ ਫੈਸਲਾ ਲਵਾਂਗੇ ਵੀ ਜਲਦੀ ਭਰਤੀ ਸ਼ੁਰੂ ਕੀਤੀ ਜਾਊਗੀ ਤੇ ਉਸ ਤੋਂ ਬਾਅਦ ਅਸੀਂ ਪੰਥਕ ਜਥੇਬੰਦੀਆਂ ਨਾਲ, ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਜਥੇਬੰਦੀਆਂ ਸਾਰੇ ਨਾਲ ਰਾਬਤਾ ਕਾਇਮ ਕਰਕੇ ਭਰਤੀ ਸ਼ੁਰੂ ਕਰਾਂਗੇ ਤਾਂ ਕਿ ਭਰਤੀ ਪੂਰੇ ਪੰਥ ਦੇ ਵਿੱਚੋਂ ਹੋ ਸਕੇ, ਨਾ ਕਿ ਕਿਸੇ ਇੱਕ ਪਾਰਟੀ ਦੀ ਹੋ ਸਕੇ।
ਉਹਨਾਂ ਕਿਹਾ ਹੁਣ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਕੀਤਾ ਜਾਊਗਾ, ਉਹਦੀ ਪੁਨਰ ਸੁਰਜੀਤ ਕੀਤੀ ਜਾਊਗੀ। ਤੇ ਜਥੇਦਾਰ ਸਾਹਿਬ ਦਾ ਉਹਨਾਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ ਵੀ ਸਾਨੂੰ ਇਹ ਆਸ ਸੀਗੀ ਵੀ ਉਹ ਇਹੀ ਫੈਸਲਾ ਲੈਣਗੇ ਕਿ ਇਹਦੇ ਨਾਲ ਇੱਕ ਇਤਿਹਾਸ ਨਵਾਂ ਸਿਰਜਿਆ ਜਾਊਗਾ। ਪਿਛਲੇ ਇਤਿਹਾਸ ਦੇ ਵਿੱਚ ਵੀ ਜਿਹੜੀ ਆ ਤੁਹਾਨੂੰ ਪਤਾ ਹੋਏਗਾ 6 ਅਕਤੂਬਰ 1979 ਨੂੰ ਅਕਾਲ ਤਖਤ ਤੋਂ ਇਸੇ ਤਰ੍ਹਾਂ ਹੀ ਇੱਕ ਬਕਾਇਦਾ ਤੌਰ ਤੇ 7 ਮੈਂਬਰੀ ਕਮੇਟੀ ਬਣਦੀ ਤੇ ਉਦੋਂ ਲੋਕ ਸਭਾ ਦੀਆਂ ਚੋਣਾਂ ਹੁੰਦੀਆਂ ਤੇ ਉਹਦੇ ਉਮੀਦਵਾਰ ਚੁਣਨ ਦੀ ਗੱਲ ਕੀਤੀ ਜਾਂਦੀ ਸੀ। ਜਿਹੜਾ ਤਤਕਾਲੀ ਪ੍ਰਧਾਨ ਸੀਗਾ ਜਗਦੇਵ ਸਿੰਘ ਤਲਵੰਡੀ, ਉਹਨੇ ਵਿਰੋਧ ਕੀਤਾ ਸੀ ਤੇ ਉਹਨੂੰ ਫਿਰ ਤਨਖਾਹੀਆ ਕਰਾਰ ਦੇਣਾ ਪਿਆ ਸੀ। ਮੁੜ ਕੇ ਉਹਨੇ ਅਕਾਲ ਤਖਤ ਜਾ ਕੇ ਮਾਫੀ ਮੰਗੀ ਸੀ। ਇਸ ਕਰਕੇ ਇੱਥੇ ਵੀ ਹੁਣ ਜਿਸ ਤਰੀਕੇ ਨਾਲ ਕਾਰਵਾਈ ਕੀਤੀ ਗਈ ਆ, ਬਾਦਲ ਦਲੀਆਂ ਦਾ ਸਾਡੇ ਕੋਲ ਅਜੇ ਤੱਕ ਹਾਲ ਦੀ ਘੜੀ ਕਿਸੇ ਪ੍ਰਕਾਰ ਦਾ ਜਿਹੜਾ ਵਾ ਕੋਈ ਵੀ ਵਰਸ਼ਨ ਨਹੀਂ ਆਇਆ। ਉਹ ਇਹਦੇ ਬਾਰੇ ਕੀ ਕਹਿੰਦੇ ਵੀ ਜਥੇਦਾਰ ਨੂੰ ਉਹ ਗਾਲਾਂ ਕੱਢਦੇ ਆ ਜਾਂ ਜਥੇਦਾਰ ਕੋਲ ਜਾ ਕੇ ਉਹਨਾਂ ਨੂੰ ਰਿਕੁਐਸਟ ਕਰਨਗੇ, ਕੀ ਕਰਨਗੇ, ਸਾਨੂੰ ਨਹੀਂ ਪਤਾ। ਲੇਕਿਨ ਵੱਡੇ ਵੱਡੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ, ਹਰ ਸਿੱਖ ਦੀ ਡਿਊਟੀ ਬਣਦੀ ਵੀ ਅਕਾਲ ਤਖਤ ਦੀ ਸੁਪਰੀਮੇਸੀ ਨੂੰ ਕਾਇਮ ਰੱਖਿਆ ਜਾਵੇ, ਉਹ ਵੀ ਇੱਥੇ ਖਤਾ ਖਾ ਗਏ। ਉਹਨਾਂ ਨੇ ਵੀ ਸਿਰਫ ਆਪਣੀ ਪਾਰਟੀ ਨੂੰ ਤਰਜੀਹ ਦਿੱਤੀ, ਅਕਾਲੀ ਦਲ ਅਕਾਲ ਤਖਤ ਨੂੰ ਤਰਜੀਹ ਨਹੀਂ ਦਿੱਤੀ। ਇਸ ਕਰਕੇ ਹੁਣ ਉਮੀਦ ਹੈ ਵੀ ਉਹ ਆਪਣਾ ਵਰਸ਼ਨ ਕੀ ਦਿੰਦੇ ਆ, ਉਹ ਤੇ ਭਵਿੱਖ ਦੀ ਬੁੱਕਲ ਛੁਪਿਆ ਪਤਾ ਕਰਾਂਗੇ ਅਸੀਂ ਬਾਅਦ ਚ ਕੀ ਬਣਦੀ ਗੱਲ, ਕੱਲ੍ਹ ਗੱਲ ਕਰਾਂਗੇ। ਲੇਕਿਨ ਅੱਜ ਬਕਾਇਦਾ ਤੌਰ ਤੇ ਜਿਹੜਾ ਸੀ ਉਹਨਾਂ ਦੇ ਘਰ ਤੇ ਮੈਂ ਕਿਹਾ ਸਭ ਵਿਛਣ ਵਾਲੀ ਗੱਲ ਹੋ ਗਈ ਵੀ ਜੇ ਜਥੇਦਾਰ ਅਕਾਲ ਤਖਤ ਨੇ ਕਹਿਤਾ ਵੀ ਭਰਤੀ ਰੱਦ ਤੇ 5 ਮੈਂਬਰੀ ਕਮੇਟੀ ਜਿਹੜੀ ਆ ਤੁਰੰਤ ਭਰਤੀ ਸ਼ੁਰੂ ਕਰੇ। ਜੀ।
ਉਧਰ ਅੰਮ੍ਰਿਤਪਾਲ ਦੀ ਚੋਣ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ ਨੂੰ ਹਾਈ ਕੋਰਟ ਨੇ ਸੰਮਨ ਤਾਮੀਲ ਕਰਵਾਉਣ ਦੇ ਲਈ ਡਿਬਰੂਗੜ੍ਹ ਦੇ ਜਿਹੜੇ ਜੇਲ੍ਹ ਸੁਪਰਡੈਂਟ ਨੇ ਉਹਨਾਂ ਨੂੰ ਸੰਮਨ ਭੇਜੇ ਨੇ।
ਇੱਕ ਬਿਕਰਮ ਸਿੰਘ ਉਮੀਦਵਾਰ ਸੀਗਾ, ਬਿਕਰਮਜੀਤ ਸਿੰਘ ਉਹਨੇ ਦੋਸ਼ ਲਾਇਆ ਸੀ ਕਿ ਵੀ ਇਹਨਾਂ ਗਲਤ ਪ੍ਰੈਕਟਿਸ, ਮਤਲਬ ਗੁਰਦੁਆਰਿਆਂ 'ਚ ਮੀਟਿੰਗਾਂ ਕੀਤੀਆਂ ਨੇ, ਲੋਕਾਂ ਨੂੰ ਧਮਕਾਇਆ ਵਾ, ਇਸ ਤਰ੍ਹਾਂ ਦੀ ਸ਼ਿਕਾਇਤ ਕੀਤੀ ਸੀ ਹਾਈ ਕੋਰਟ ਨੂੰ ਵੀ ਅੰਮ੍ਰਿਤਪਾਲ ਦੀ ਜਿਹੜੀ ਉਮੀਦਵਾਰੀ ਉਹ ਰੱਦ ਕੀਤੀ ਜਾਵੇ, ਉਹਦੀ ਚੋਣ ਰੱਦ ਕੀਤੀ ਜਾਵੇ।
ਜੀ,
ਉਹਦੇ 'ਚ ਦੋਸ਼ ਨਾ ਹੀ ਲਾਇਆ ਸੀ ਵੀ ਇਹਨਾਂ ਗਲਤ ਤਰੀਕੇ ਨਾਲ ਚੋਣ ਲੜੀ ਹੈ। ਉਹਦੇ ਵਿੱਚ ਹਾਈ ਕੋਰਟ ਨੇ ਇੱਕ ਨੋਟਿਸ ਜਾਰੀ ਕੀਤਾ ਸੀਗਾ ਤੇ ਨੋਟਿਸ ਜਾਰੀ ਕਰਨ ਤੋਂ ਜਿਹੜੇ ਸੰਮਨ ਜਾਰੀ ਕੀਤੇ ਸੀਗੇ ਤੇ ਉਹ ਸੰਮਨ ਜਿਹੜੇ ਇਹਨਾਂ ਦੇ ਘਰ ਆਏ ਸੀਗੇ ਭਾਈ ਅੰਮ੍ਰਿਤਪਾਲ ਸਿੰਘ ਦੇ ਪਿੰਡ ਜੱਲੂਵਾਲ ਖੇੜਾ ਦੇ ਵਿੱਚ, ਉੱਥੇ ਆਏ ਸੀ ਤੇ ਉਹਨਾਂ ਦੀ ਮਾਤਾ ਨੇ ਜਿਹੜੇ ਸੰਮਨ ਲੈਣ ਤੋਂ ਇਨਕਾਰ ਕਰਤਾ ਸੀ। ਜਿਹੜੇ ਅੰਮ੍ਰਿਤਪਾਲ ਆ ਉਹ ਜਿਹੜੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਇਹ ਸੰਮਨ ਜਾ ਕੇ ਤੁਸੀਂ ਉੱਥੇ ਦਿਓ। ਹੁਣ ਹਾਈ ਕੋਰਟ ਨੇ ਜਿੱਥੇ ਬਾਕੀ ਉਮੀਦਵਾਰਾਂ ਨੂੰ, ਜਿਹਦੇ ਵਿੱਚ ਕਾਂਗਰਸ ਦੇ ਕੁਲਬੀਰ ਸਿੰਘ ਜੀਰਾ ਵਾ, ਅਕਾਲੀ ਦਲ ਦੇ ਵਿਰਸਾ ਸਿੰਘ ਵਲਟੋਹਾ ਵਾ, ਭਾਜਪਾ ਦੇ ਮਨਜੀਤ ਸਿੰਘ ਮੰਨਾ ਵਾ, ਜਾਂ ਹੋਰ ਜਿੰਨੇ ਵੀ ਹੈਗੇ, ਸਾਰਿਆਂ ਨੂੰ ਕਿਹਾ ਵੀ ਇਹਨਾਂ ਨੂੰ ਉੱਥੇ ਬਕਾਇਦਾ ਤੌਰ ਤੇ ਇਹਨਾਂ ਨੂੰ ਨਾਲ ਪਾਰਟੀ ਬਣਾਇਆ ਜਾਵੇ, ਇਹਨਾਂ ਨੂੰ ਵੀ ਨਾਲ ਬੁਲਾਇਆ ਜਾਵੇ। ਤੇ ਉਹਨਾਂ ਦਾ ਕੀ ਵਰਸ਼ਨ ਹੈਗਾ?
ਤੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੁਲਾਉਣ ਵਾਸਤੇ ਉਹਨਾਂ ਨੇ ਡਿਬਰੂਗੜ੍ਹ ਦੇ ਜਿਹੜੇ ਸੁਪਰਡੈਂਟ, ਜੇਲ੍ਹ ਸੁਪਰਡੈਂਟ ਨੇ, ਉਹਨਾਂ ਨੂੰ ਸੰਮਨ ਭੇਜੇ ਵੀ ਸੰਮਨ ਤਮੀਲ ਕਰਾ ਕੇ ਸਾਡੇ ਕੋਲ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਕੋਲ ਸਾਨੂੰ ਵਾਪਸ ਭੇਜੇ ਜਾਣ, ਉਹਦੀ ਸਾਨੂੰ ਰਿਪੋਰਟ ਕੀਤੀ ਜਾਵੇ। ਹੁਣ ਭਾਈ ਅੰਮ੍ਰਿਤਪਾਲ ਸਿੰਘ ਤੇ ਜੇਲ੍ਹ 'ਚ ਬੈਠੇ ਆ, ਉਹਨਾਂ ਦੀ ਪਟੀਸ਼ਨ ਤੇ ਸੁਪਰੀਮ ਕੋਰਟ 'ਚ ਵੀ ਚੱਲ ਰਹੀ ਹੈ ਵੀ ਭਾਈ ਮੈਨੂੰ ਮੇਰੇ 60 ਦਿਨ ਬੀਤਣ ਤੋਂ ਬਾਅਦ ਮੇਰੀ ਜਿਹੜੀ ਉਮੀਦਵਾਰੀ ਰੱਦ ਹੋ ਸਕਦੀ ਹੈ,
ਜੀ।
ਮੈਨੂੰ ਪੈਰੋਲ ਦਿੱਤੀ ਜਾਵੇ, ਕਸਟੋਡੀਅਨ ਪੈਰੋਲ ਦਿੱਤੀ ਜਾਵੇ, ਮੈਨੂੰ ਜ਼ਮਾਨਤ ਦਿੱਤੀ ਜਾਵੇ। ਉਹਦੇ ਵਿੱਚ ਸਰਕਾਰ ਕੋਲੇ ਇਹਨਾਂ ਨੇ ਜਿਹੜੇ ਸਾਡੇ ਲੋਕ ਸਭਾ ਵਾਲੇ ਨੇ ਉਹਨਾਂ ਨੇ ਪੇਸ਼ ਕਰਤਾ ਹੈ ਵੀ ਅਸੀਂ ਇੱਕ 13 ਮੈਂਬਰੀ ਕਿ 14 ਮੈਂਬਰੀ ਕਮੇਟੀ ਬਣਾਤੀ ਹੈ। ਉਹ ਸ਼ੇਖ ਰਸ਼ੀਦ, ਭਾਈ ਅੰਮ੍ਰਿਤਪਾਲ ਤੇ ਹੋਰ ਜਿਹਦਾ ਵੀ ਅੰਦਰ ਜਿਹਨਾਂ ਦੇ ਪੇਸ਼ ਆ ਕੇ ਅਟੈਂਡ ਕਰਨੇ, ਆਪਣਾ ਸੈਸ਼ਨ ਕਰਨਾ ਅਟੈਂਡ, ਉਹਨਾਂ ਦੇ ਉੱਤੇ ਵਿਚਾਰ ਚਰਚਾ ਕਰੇਗੀ। ਇਹਦੇ ਨਾਲ ਹੁਣ ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਜੇਲ੍ਹ 'ਚ ਸੰਮਣ ਜਾਂਦੇ ਨੇ, ਕੀ ਇਹ ਇਜਾਜ਼ਤ ਦੇਵੇਗੀ ਹਾਈ ਕੋਰਟ, ਕੀ ਆਰਡਰ ਕਰੇਗੀ ਕਿ ਉਹਨੂੰ ਜਾਤੀ ਰਾਤ ਤੇ ਪੇਸ਼ ਕੀਤਾ ਜਾਵੇ ਤੇ ਫਿਰ ਸਪੈਸ਼ਲ ਲਿਆ ਕੇ ਉੱਥੋਂ ਪੇਸ਼ ਵੀ ਕੀਤਾ ਜਾ ਸਕਦਾ ਵਾ। ਇਸ ਕਰਕੇ ਸਮਨ ਜਾਰੀ ਹੋ ਗਿਆ, ਲੇਕਿਨ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੇ ਪਿੰਡ ਦੇ ਵਿੱਚ ਸੰਮਨ ਲੈਣ ਤੋਂ ਇਨਕਾਰ ਇਹ ਕਰਕੇ ਕਹਿ ਦਿੱਤਾ ਸੀ ਵੀ ਉਹ ਤੇ ਜੇਲ੍ਹ 'ਚ ਬੈਠੇ ਜਾ ਕੇ ਸੰਮਨ ਉੱਥੇ ਜੋ ਤੁਸੀਂ ਕੀ ਲੈ ਕੇ ਆਉਂਦੇ ਸੀ। ਹੁਣ ਵੇਖੋ ਇਹਦੀ ਸੁਣਵਾਈ ਕਦੋਂ ਹੁੰਦੀ ਆ, ਕਦੋਂ ਇਹ ਗੱਲਬਾਤ ਹੁੰਦੀ ਆ। ਤੇ ਇਹਦੇ ਭਾਵੇਂ ਬਹੁਤਾ ਕੁਛ ਉਹਦੀ ਪਟੀਸ਼ਨ ਕੋ ਬਹੁਤਾ ਕੁਛ ਬਣਦਾ ਨਹੀਂ ਹੁੰਦਾ, ਲੇਕਿਨ ਅਗਰ ਟਿੰਡ ਕੰਨਾਂ ਦੇ ਪਾਤਾ ਨਾਲ ਦੀ ਘੜੀ ਜੀ।
ਰਾਮ ਰਹੀਮ ਨੂੰ ਸਾਧਵੀ ਜਿਨਸੀ ਸ਼ੋਸ਼ਣ ਦੇ ਮਾਮਲੇ ਜਿਹੜੀ ਪੈਰੋਲ ਮਿਲੀ ਸੀ, ਉਹ ਵੀ ਹੁਣ ਖਤਮ ਹੋ ਗਈ ਹੈ।
ਵੇਖੋ, ਰਾਮ ਰਹੀਮ ਜਿਹੜਾ ਵਾ ਉਹ ਸਰਕਾਰੀ ਮਹਿਮਾਨ ਆ ਭਾਜਪਾ ਵਾਲਿਆਂ ਦਾ। ਜੇ ਬਾਕੀ ਕੋਈ ਪੈਰੋਲ ਲੈਣ ਜਾਵੇ ਤੇ ਉਹਦੇ ਤੇ 100 ਨੁਕਸ ਕੱਢੇ ਜਾਂਦੇ ਨੇ। ਉਸ ਵਿਅਕਤੀ ਨੂੰ ਪੈਰੋਲ ਦਿੱਤੀ ਗਈ ਤੇ ਸੁਪਰੀਮ ਕੋਰਟ ਨੇ ਵੀ ਜਿਹੜੀ ਕੱਲ ਪਟੀਸ਼ਨ ਦਾਇਰ ਕੀਤੀ ਸੀ ਸੁਪਰੀਮ ਕੋਰਟ ਆਪਣੀ ਸ਼੍ਰੋਮਣੀ ਕਮੇਟੀ ਨੇ, ਉਹਨਾਂ ਵੀ ਕਿਹਾ ਸੀ ਵੀ ਕੁਛ ਜਿਹੜੀ ਸੁਪਰੀਮ ਕੋਰਟ ਜਿਹੜੀ ਹੈਗੀ ਆ, ਹਾਈ ਕੋਰਟ ਜਾਂ ਹਰਿਆਣਾ ਸਰਕਾਰ ਜਿਹੜੀ ਆ ਉਹ ਪੈਰੋਲ ਦੇਣ ਲੱਗਿਆ ਜਿਹੜੀ ਆ ਉਹ ਕਾਨੂੰਨ ਦੀ ਤੇ ਬਕਾਇਦਾ ਤੌਰ ਤੇ ਸਾਡੀ ਜਿਹੜੀ ਸੰਵਿਧਾਨ ਦੀ ਜਿਹੜੀ ਉਹ ਧਿਆਨ ਚ ਜ਼ਰੂਰ ਰੱਖੇ, ਐਵੇਂ ਨਹੀਂ ਫਟਾਫਟ ਪੈਰੋਲ ਦੇਈ ਜਾਵੇ। ਇਹਦੇ ਵਿੱਚ ਇਹਨੂੰ 70 ਦਿਨ ਦੀ ਪੈਰੋਲ ਮਿਲ ਸਕਦੀ ਹੈ ਤੇ 20 ਦਿਨ ਦੀ ਫਰਲੋ ਮਿਲ ਸਕਦੀ, 90 ਦਿਨ ਮਤਲਬ ਜੇਲ੍ਹ ਦੇ ਵਿੱਚੋਂ ਸਾਲ 'ਚ ਇਹ ਬਾਹਰ ਰਹਿ ਸਕਦਾ। ਤੇ ਇੱਕ ਦੋ ਦਿਨ ਦੀ ਲੈਣੀ ਹੋਵੇ ਤੇ ਕੋਈ ਪ੍ਰੋਬਲਮ ਨਹੀਂ, ਜਦੋਂ ਮਰਜ਼ੀ ਲੈ ਲਓ, ਇਹਨਾਂ ਵਾਸਤੇ ਚੱਲਦੀ ਹੈ। ਅੱਜ ਉਹਨਾਂ ਨੂੰ ਪਹਿਲਾਂ 3 ਵਜੇ ਕਰੀਬ ਉੱਥੋਂ ਤੁਰਿਆ ਗਿਆ, ਆਪਣੇ ਜਿਹੜਾ ਉਹਨਾਂ ਦਾ ਬਰਨਾਵਾ ਫਾਰਮ ਹੈਗਾ ਵਾ ਯੂਪੀ ਦੇ ਵਿੱਚ, ਤੇ 5 ਵਜੇ ਤੱਕ ਉਹ ਜੇਲ੍ਹ ਪੁੱਜ ਗਏ। ਸੁਨਾਰੀਆ ਜੇਲ੍ਹ ਜਿਹੜੀ ਹੈਗੀ ਆ ਉੱਥੇ ਪੁੱਜ ਚੁੱਕੇ ਨੇ। ਉਹਨਾਂ ਨੂੰ ਹੁਣ ਵਾਪਸ ਜਾ ਕੇ ਤੇ ਫਿਰ ਹੁਣ ਕਦੋਂ ਪੈਰੋਲ ਮਿਲਦੀ ਇਹ ਪਤਾ ਕੋਈ ਨਹੀਂ ਗਿਆ। ਵੇਖਣਾ ਪਊਗਾ ਵੀ ਹਰਿਆਣੇ 'ਚ ਇਲੈਕਸ਼ਨ ਕਦੋਂ।
ਉਹ ਕਿਹਾ ਸੀ ਨਾ ਵੀ ਸਾਡੇ ਜਿਹੜੇ ਰਾਹਤ ਇੰਦੌਰੀ ਹੈਗੇ ਨੇ, ਇੱਕ ਸ਼ਾਇਰ ਨੇ, ਕਹਿੰਦਾ ਜੀ ਬਣ ਕੇ ਇੱਕ ਹਾਦਸਾ ਬਾਜ਼ਾਰ ਮੇਂ ਆ ਜਾਏਗਾ, ਬਣ ਕੇ ਇੱਕ ਹਾਦਸਾ ਬਾਜ਼ਾਰ ਮੇਂ ਆ ਜਾਏਗਾ, ਜੋ ਨਹੀਂ ਹੋਗਾ ਉਹ ਅਖਬਾਰ ਮੇਂ ਆ ਜਾਏਗਾ, ਜੋ ਨਹੀਂ ਹੋਗਾ ਉਹ ਅਖਬਾਰ ਮੇਂ ਆ ਜਾਏਗਾ। ਇਸ ਤਰ੍ਹਾਂ ਸਾਡੇ ਕੰਮ ਚੱਲਦੇ ਨੇ ਰਾਹਤ ਇੰਦੌਰੀ ਦਾ। ਤੇ ਉਹਨਾਂ ਨਾਲ ਕਿਹਾ ਸੀ, ਚੋਰ ਉਚੱਕੋਂ ਦੀ ਕਰੋ ਕਦਰ, ਚੋਰ ਉਚੱਕੋਂ ਕੀ ਕਰੋ ਕਦਰ, ਪਤਾ ਨਹੀਂ ਕੌਣ ਕਬ ਕਿਸ ਸਰਕਾਰ ਮੇਂ ਆ ਜਾਏਗਾ। ਇਹ ਹਾਲ ਆ ਸਾਡੇ ਰਾਮ ਰਹੀਮ ਹੋਰਾਂ ਦੀ। ਇਸ ਕਰਕੇ ਉੱਥੋਂ ਦੀ ਸਰਕਾਰ ਨੂੰ ਇਸ ਗੱਲ ਤੇ ਗੌਰ ਫਰਮਾਉਣਾ ਚਾਹੀਦਾ ਵਾ ਵੀ ਇਹੋ ਜਿਹੇ ਬੰਦਿਆਂ ਨੂੰ ਕਿਸੇ ਕਿਸਮ ਦੀ ਪਰੋਲ ਦੇਣੀ ਹੈ ਤੇ 10 ਵਾਰੀ ਸੋਚੇ। ਸਾਧਵੀ ਸ਼ੋਸ਼ਣ ਕਾਂਡ, ਇੱਕ ਪੱਤਰਕਾਰ ਦਾ ਕਤਲ, ਇੱਕ ਜਿਹੜੇ ਸਾਡੇ ਇੱਕ ਰਣਜੀਤ ਮੈਨੇਜਰ ਦਾ ਕਤਲ, ਰਣਜੀਤ ਮੈਨੇਜਰ ਦੇ ਕਤਲ ਨੂੰ ਜਿਹੜਾ ਸੀ ਉਹ ਹਾਈ ਕੋਰਟ ਨੇ ਬਰੀ ਕਰਤਾ ਸੀ, ਹੇਠਲੀ ਬਦਲ ਤਾਂ ਹਾਈ ਕੋਰਟ ਨੇ ਬਦਲ ਕਰਤਾ ਸੀ। ਸੁਪਰੀਮ ਕੋਰਟ 'ਚ ਮੇਰੇ ਖਿਆਲ ਕੇਸ ਅਜੇ ਪੈਂਡਿੰਗ ਪਿਆ ਵਾ। ਫਿਰ ਹੋਰ ਕਈ ਕਤਲ ਕੀਤੇ ਨੇ, ਇੱਕ ਨਹੀਂ ਕਈ ਕਤਲ ਕੀਤੇ ਨੇ। ਜਰਾਇਮ ਪੇਸ਼ਾ ਲੋਕ ਨੇ ਇਹ ਲੋਕ, ਜਰਾਇਮ ਪੇਸ਼ ਲੋਕਾਂ ਨੂੰ ਤੇ ਮਿੰਟੋ ਮਿੰਟੀ ਪਰੋਲ ਮਿਲਦੀ ਆ, ਲੇਕਿਨ ਜਿਹੜੇ ਸਾਡੇ ਲੋਕ ਨੇ, ਸਾਡੇ ਸਿੱਖਾਂ ਦੇ ਜਿਹੜੇ ਬੰਦੀ ਅੰਦਰ ਨੇ, ਉਹਨਾਂ ਨੂੰ ਇਹ ਕਹਿ ਕੇ ਪਰੋਲ ਤੋਂ ਇਨਕਾਰ ਕਰ ਦਿੱਤਾ ਜਾਂਦਾ ਵੀ ਇਹਨਾਂ ਆਪਣਾ ਗੁਨਾਹ ਨਹੀਂ ਕਬੂਲਿਆ, ਇਹਨਾਂ ਮਾਫੀ ਨਹੀਂ ਮੰਗੀ। ਪਰ ਮੈਂ ਜਿਹੜੇ ਸਾਡੇ ਹੋਮ ਮਿਨਿਸਟਰ ਸਾਹਿਬ ਆ, ਇੱਕ ਉਹਨਾਂ ਨੂੰ ਬੇਨਤੀ ਕਰੂੰਗਾ, ਜਿਹੜੀ ਮਾਫੀ ਰਾਜੀਵ ਗਾਂਧੀ ਦੇ ਕਾਤਲਾਂ ਨੇ ਮੰਗੀ ਸੀਗੀ ਉਹ ਜਨਤਕ ਕਰ ਦਿਓ, ਸਾਨੂੰ ਵੀ ਪਤਾ ਲੱਗ ਜੇ ਵੀ ਉਹਨਾਂ ਦੀ ਮਾਫੀ ਮੰਗਣ ਤੋਂ ਬਾਅਦ ਬਕਾਇਦਾ ਤੌਰ ਤੇ ਤੁਸੀਂ ਰਿਹਾ ਕੀਤਾ ਸੀਗਾ। ਰਾਜੀਵ ਗਾਂਧੀ ਦੇ ਕਾਤਲਾਂ ਨੂੰ ਰਿਹਾ ਕਰਾਉਣ ਵਾਸਤੇ ਤਾਮਿਲਨਾਡੂ ਦੀ ਸਮੁੱਚੀ ਵਿਧਾਨ ਸਭਾ ਨੇ ਸਰਬਸੰਮਤੀ ਦਾ ਮਤਾ ਪਾਸ ਕੀਤਾ ਸੀਗਾ, ਤੇ ਜਦੋਂ ਉਹ ਮਤਾ ਗਵਰਨਰ ਨੂੰ ਭੇਜਿਆ ਗਿਆ ਸੀ ਛੱਡਣ ਵਾਸਤੇ ਉਹਨਾਂ ਨੂੰ, ਤੇ ਸੀਬੀਆਈ ਸੁਪਰੀਮ ਕੋਰਟ ਚਲੀ ਗਈ ਸੀ। ਸੀਬੀਆਈ ਨੇ ਕਿਹਾ ਸੀ ਵੀ ਜਾਂਚ ਅਸੀਂ ਕੀਤੀ ਹੈ, ਕੇਸ ਸਾਡਾ, ਵੀ ਉੱਥੋਂ ਦੀ ਸਰਕਾਰ ਨੂੰ ਕੀ ਹੱਕ ਆ ਵੀ ਉਹਨਾਂ ਕਾਤਲਾਂ ਨੂੰ ਛੱਡ ਦੇਵੇ। ਸੁਪਰੀਮ ਕੋਰਟ ਨੇ ਫਿਰ ਉੱਥੋਂ ਦੀ ਸਰਕਾਰ ਨੂੰ ਤਲਬ ਕੀਤਾ। ਸਰਕਾਰ ਨੇ ਜਾ ਕੇ ਫਿਰ ਜਿਹੜਾ ਮਤਾ ਬਕਾਇਦਾ ਤੌਰ ਤੇ ਵਿਧਾਨ ਸਭਾ 'ਚ ਪਾਸ ਕੀਤਾ ਗਿਆ ਸੀ, ਉਹਦੀ ਪ੍ਰਵਾਨਗੀ ਰਾਜਪਾਲ ਤੋਂ ਹੋਈ ਸੀਗੀ, ਉਹਦੀ ਕਾਪੀ ਪੇਸ਼ ਕੀਤੀ ਜਾ ਕੇ ਫਿਰ ਸੁਪਰੀਮ ਕੋਰਟ ਦੇ ਵਿੱਚ। ਤੇ ਫਿਰ ਸੁਪਰੀਮ ਕੋਰਟ ਨੂੰ ਕਹਿਣਾ ਪਿਆ ਸੀ ਵੀ ਜੇ ਉੱਥੋਂ ਦੇ ਲੋਕ ਚਾਹੁੰਦੇ, ਉੱਥੋਂ ਦੀ ਵਿਧਾਨ ਪਾਲਿਕਾ ਚਾਹੁੰਦੀ ਹੈ, ਤੇ ਫਿਰ ਸੀਬੀਆਈ ਨੂੰ ਕੋਈ ਅਧਿਕਾਰ ਨਹੀਂ ਰੋਕੇ ਉਹਨਾਂ। ਉਸ ਤੋਂ ਬਾਅਦ ਉਹਨਾਂ ਦੀ ਰਿਹਾਈ ਹੋਈ ਸੀ। ਲੇਕਿਨ ਸਾਨੂੰ ਅਫਸੋਸ ਆ।
ਪਿਛਲੇ 30 ਸਾਲਾਂ ਦੇ ਵਿੱਚ 3 ਵਾਰੀ ਸਾਡੀ ਸਰਕਾਰ ਰਹੀ ਹੈ ਇੱਥੇ ਅਕਾਲੀ ਦਲ ਦੀ। ਅਕਾਲੀ ਦਲ ਨੂੰ ਇਹ ਚਾਹੀਦਾ ਸੀਗਾ ਵੀ ਤੁਸੀਂ ਬਹੁ ਸੰਮਤੀ ਨਾਲ ਹੀ ਸਰਬਸੰਮਤੀ ਛੱਡ ਦਿਓ, ਨਾ ਕਾਂਗਰਸੀ ਮੰਨਣਗੇ ਤੇ ਨਾ ਬੀਜੇਪੀ, ਤੁਸੀਂ ਬਹੁ ਸੰਮਤੀ ਨਾਲ ਆਪਣਾ ਮਤਾ ਪਾਸ ਕਰਕੇ ਭੇਜ ਦਿਓ ਵੀ ਅਸੀਂ ਬਹੁ ਸੰਮਤੀ ਕੀਤਾ ਵੀ ਆਹ ਲੋਕ ਛੱਡੇ ਜਾਣ, ਤੇ ਨਾਲ ਹਵਾਲਾ ਉਹ ਦਿੱਤਾ ਜਾਂਦਾ ਤਾਮਿਲਨਾਡੂ ਦਾ ਤੇ ਬੰਦੀ ਸਿੰਘ ਰਿਹਾਅ ਹੋ ਜਾਂਦੇ। ਲੇਕਿਨ ਇਹਨਾਂ ਦੇ ਵਿੱਚ ਵੀ ਜਿਹੜੀ ਆ ਨਾ ਆਪਣੀ ਇੱਛਾ ਸ਼ਕਤੀ ਬਹੁਤ ਕਮਜ਼ੋਰ ਅਕਾਲੀਆਂ ਦੇ ਵਿੱਚ। ਡਾਕਟਰ ਮਨਮੋਹਨ ਸਿੰਘ ਨੇ ਕਿਹਾ ਸੀਗਾ, ਜਦੋਂ ਅਜੀਤ ਅਖਬਾਰ ਦੇ ਫੰਕਸ਼ਨ ਦੇ ਵਿੱਚ ਇੱਕ ਡਾਕਟਰ ਮਨਮੋਹਨ ਸਿੰਘ ਵੀ ਆਉਂਦੇ, ਜਲੰਧਰ ਆਉਂਦੇ ਨੇ, ਉੱਥੇ ਉਹਨਾਂ ਕਿਹਾ ਸੀਗਾ ਬਾਦਲ ਸਾਹਿਬ ਪੰਜਾਬ ਦੀਆਂ ਮੰਗਾਂ ਬਾਰੇ ਗੱਲ ਕਰਨ ਲੱਗੇ ਜੀ, ਸਾਡੀ ਆਹ ਮੰਗ, ਸਾਡੀ ਉਹ ਮੰਗ ਆ। ਤੇ ਡਾਕਟਰ ਮਨਮੋਹਨ ਸਿੰਘ ਨੇ ਕਿਹਾ ਸੀ, ਬਾਦਲ ਸਾਹਿਬ ਮੈਨੂੰ ਇਹ ਦੱਸ ਦਿਓ, ਅੱਜ ਤੱਕ ਤੁਸੀਂ ਪੰਜਾਬ ਦਾ ਕਿਹੜਾ ਮੁੱਦਾ ਮੇਰੇ ਕੋਲ ਲੈ ਕੇ ਆਏ ਹੋ? ਤੁਸੀਂ ਤੇ ਆਪਣੇ ਘਰ ਦੇ ਕੰਮ ਲੈ ਕੇ ਆਉਂਦੇ ਹੋ, ਨਿੱਜੀ ਕੰਮ ਲੈ ਕੇ ਆਉਂਦੇ, ਕੋਈ ਕੰਮ ਤੁਸੀਂ ਲੈ ਕੇ ਆਏ ਨਹੀਂ। ਸਾਕਸ਼ੀ ਜੀ, ਮੈਂ ਤੁਹਾਨੂੰ ਇਹ ਵੀ ਦੱਸ ਦਿਆਂ, ਇਹਨਾਂ ਨੇ ਮੁੱਦੇ ਤੇ ਕੀ ਲੈ ਕੇ ਜਾਣੇ ਸੀਗੇ? ਜਦੋਂ ਉਹਨਾਂ ਨੇ ਕਹਿ ਦਿੱਤਾ ਵੀ ਤੁਸੀਂ ਆਪਣੇ ਘਰ ਦੇ ਮੁੱਦੇ ਲੈ ਕੇ ਆਉਂਦੇ, ਤੁਸੀਂ ਬਾਕੀ ਮੁੱਦੇ ਲੈ ਕੇ ਆਉਂਦੇ, ਲੇਕਿਨ ਸਭ ਤੋਂ ਵੱਧ ਗ੍ਰਾਂਟ ਜਿਹੜੀ ਸੀਗੀ, ਜਿਹਦੀ ਬਣਦੀ ਸੀ, ਉਦੋਂ ਡਬਲ ਦੇਤੀ ਸੀਗੀ ਡਾਕਟਰ ਮਨਮੋਹਨ ਸਿੰਘ ਨੇ ਪੰਜਾਬ ਨੂੰ। ਕਿੱਥੇ ਵਰਤੀ ਸਾਨੂੰ ਨਹੀਂ ਪਤਾ। ਲੇਕਿਨ ਜਦੋਂ ਵਿੱਤ ਮੰਤਰੀ ਬਣਦੇ ਨੇ ਬੀਜੇਪੀ ਦੇ ਆਗੂ ਅਰੁਣ ਜੇਤਲੀ, ਇਹ ਜਾਂਦੇ ਪੰਜਾਬ ਨੂੰ ਦੇ ਦਿਓ, ਕਹਿੰਦੇ ਜੀ ਪੰਜਾਬ ਨੂੰ ਅੱਗੇ ਤੁਸੀਂ ਡਬਲ ਲਿਜਾ ਚੁੱਕੇ ਹੋ, ਪਹਿਲਾਂ ਉਹਦਾ ਹਿਸਾਬ ਦਿਓ ਫਿਰ ਗੱਲ ਕਰਾਂਗੇ। ਤੇ ਡਾਕਟਰ ਮਨਮੋਹਨ ਸਿੰਘ ਸ਼ਰੀਫ ਆਦਮੀ ਨੂੰ ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੋਂ ਦਬਕਾ ਮਰਾ ਦਿੰਦੇ ਸੀਗੇ। ਦਬਕਾ ਕੀ ਹੁੰਦਾ ਸੀਗਾ? ਜਦੋਂ ਇਹਨਾਂ ਦਾ ਕੰਮ 2-4 ਦਿਨ ਲੇਟ ਹੋ ਗਿਆ ਨਾ, ਉਹ ਕਹਿੰਦਾ ਸੀ ਡਾਕਟਰ ਮਨਮੋਹਨ ਸਿੰਘ ਬੰਦਾ ਤਾਂ ਵਧੀਆ, ਗਲਤ ਪਾਰਟੀ 'ਚ ਬੈਠਾ, ਅਸੀਂ ਉਹਨੂੰ ਅਕਾਲ ਤਖਤ ਸੱਦਾਂਗੇ ਸੀ। ਇੰਨੀ ਗੱਲ ਕਹਿਣ ਦੀ ਦੇਰ ਸੀ, ਵਿਚਾਰਾ ਡਰ ਜਾਂਦਾ ਸੀ, ਸ਼ਰੀਫ ਆਦਮੀ ਸੀਗਾ। ਉਹ ਬਾਦਲ ਸਾਹਿਬ ਨੂੰ ਬੁਲਾਉਂਦਾ ਸੀ, ਆਪਣੀ ਫਾਈਲ ਲਿਆਓ, ਸਾਈਨ ਕਰੋ, ਜਾਓ ਤੁਸੀਂ ਉਹਨੂੰ ਸਮਝਾਓ, ਥੋੜ੍ਹੇ ਜਿਹੇ ਮੱਕੜ ਨੂੰ ਸਮਝਾਓ ਤੁਸੀਂ। ਇਹੋ ਜਿਹੇ ਕੰਮ ਕਰਦੇ ਰਹੇ ਨੇ। ਇਸ ਕਰਕੇ ਜੇ ਬਹੁ ਸੰਮਤੀ ਨਾਲ ਵੀ ਇਹ ਬਕਾਇਦਾ ਤੌਰ ਤੇ ਮਤਾ ਕਰਕੇ ਭੇਜ ਦਿੰਦੇ ਤੇ ਬੰਦੀ ਸਿੰਘਾਂ ਦੀ ਰਿਹਾਈ ਹੋ ਸਕਦੀ ਸੀ ਜੀ। ਜੀ।
ਸੱਜਣ ਕੁਮਾਰ ਨੂੰ 1984 ਸਿੱਖ ਕਤਲੇਆਮ 'ਚ ਪਿਛਲੇ ਦਿਨੀ ਮਾਨਯੋਗ ਅਦਾਲਤ ਨੇ ਉਮਰ ਕੈਦ ਦੀ ਸਜ਼ਾ ਸੁਣਾਈ ਸੀ, ਪਰ ਜਿੱਥੇ ਪਟੀਸ਼ਨ ਕਰਤਾ ਤੇ ਸਿੱਖਾਂ ਦੇ ਵੱਲੋਂ ਫਾਂਸੀ ਦੀ ਸਜ਼ਾ ਦੀ ਮੰਗ ਕੀਤੀ ਜਾ ਰਹੀ ਸੀ, ਤੇ ਹੁਣ ਭਾਜਪਾ ਨੇ ਵੀ ਫਾਂਸੀ ਦੀ ਮੰਗ ਕੀਤੀ ਹੈ।
1985 ਦੇ ਵਿੱਚ ਪਹਿਲਾ ਐਫੀਡੇਵਿਟ ਜਿਹੜਾ ਵਾ, ਜਿਹੜੇ ਸਿੱਖ ਕਤਲੇਆਮ ਹੋਇਆ ਸੀ 84 ਨਵੰਬਰ ਦੇ ਵਿੱਚ, ਉਹਦਾ ਆਉਂਦਾ ਵਾ। ਉਸ ਨੂੰ ਲੈ ਕੇ ਤੇ 1991 ਦੇ ਵਿੱਚ ਸੱਜਣ ਕੁਮਾਰ ਤੇ ਪਹਿਲੀ FIR ਦਰਜ ਹੁੰਦੀ ਹੈ, ਲੇਕਿਨ 2003 ਦੇ ਵਿੱਚ ਉਹਨੂੰ ਅਦਾਲਤ ਬਰੀ ਕਰ ਦਿੰਦੀ ਹੈ।
2005 ਦੇ ਵਿੱਚ ਉਹਦੇ ਖਿਲਾਫ ਦੂਸਰਾ ਕੇਸ ਦਰਜ ਹੁੰਦਾ ਵਾ ਤੇ 2010 ਦੇ ਵਿੱਚ ਉਹਦੀ ਚਲਾਨ ਪੇਸ਼ ਹੁੰਦਾ ਤੇ 2013 ਚ ਉਹਨੂੰ ਇਸ ਕੇਸ 'ਚੋਂ ਵੀ ਅਦਾਲਤ ਬਦਲੀ ਕਰ ਦਿੰਦੀ ਹੈ। ਤੇ ਉਦੋਂ ਸਰਕਾਰ ਕਿਹਦੀ ਸੀ? ਕਾਂਗਰਸ ਦੀ। ਲੇਕਿਨ ਜਿਹੜੀ 1992 ਦੇ ਵਿੱਚ ਸੀ ਉਦੋਂ ਵੀ ਕਾਂਗਰਸ ਦੀ ਸਰਕਾਰ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਇਹ ਬਰੀ ਹੁੰਦਾ ਵਾ ਉਦੋਂ ਕੇਂਦਰ ਦੇ ਵਿੱਚ ਬੀਜੇਪੀ ਤੇ ਅਕਾਲੀ ਭਾਜਪਾ ਸਰਕਾਰ ਸੀਗੀ। ਅਕਾਲੀ ਜਿਹੜੇ ਉਹ 'ਚ ਭਾਗੀਦਾਰ ਸਨ ਜਦੋਂ ਬਰੀ ਹੁੰਦਾ। 2014 ਦੇ ਵਿੱਚ ਇੱਕ ਸਾਡੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਇੱਕ ਸਿੱਟ ਬਣਾਉਂਦੇ ਨੇ। ਉਹ ਕਹਿੰਦੇ ਵੀ ਜਿੰਨੇ ਵੀ ਕੇਸ 1984 ਦੇ ਸਿੱਖਾਂ ਦੇ ਕਤਲੇਆਮ ਦੇ ਸਾਰਿਆਂ ਨੂੰ ਰਿਵਿਊ ਕੀਤਾ ਜਾਵੇ। ਉਸ ਰਿਵਿਊ ਦੇ ਵਿੱਚ 2015 ਦੇ ਵਿੱਚ ਫਿਰ ਜਿਹੜਾ ਸੀ ਇੱਕ FIR lodge ਹੁੰਦੀ ਆ ਆਪਣੇ ਸੱਜਣ ਕੁਮਾਰ ਦੇ ਖਿਲਾਫ, ਜਿਹੜਾ ਵੱਡਾ ਵੱਡਾ ਲੀਡਰ ਸੀ ਕਾਂਗਰਸੀ, 5 ਸਿੱਖਾਂ ਦਾ ਕਾਤਲ ਸੀ। ਉਹਦੇ ਵਿੱਚ ਉਹਨੂੰ 2018 ਦੇ ਵਿੱਚ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਕੇਸ ਉਹਦੇ ਖਿਲਾਫ ਹੋਰ ਦਰਜ ਹੁੰਦਾ ਵਾ। ਉਸ ਕੇਸ ਦੇ ਵਿੱਚ ਆ ਬੀਤੇ ਦਿਨੀ 2-3 ਦਿਨ ਪਹਿਲਾਂ ਹੀ ਬਕਾਇਦਾ ਤੌਰ ਤੇ ਉਹਦੇ ਚ ਉਹਨੂੰ ਉਮਰ ਕੈਦ ਸਜ਼ਾ ਦਿੱਤੀ ਜਾਂਦੀ ਹੈ। ਹੁਣ 2 ਉਮਰ ਕੈਦਾਂ ਦੇ ਅੰਦਰ ਚਲਾ ਗਿਆ ਉਹ। ਅੱਜ ਦੀ ਡੇਟ ਦੇ ਵਿੱਚ ਆਰਪੀ ਸਿੰਘ ਜਿਹੜੇ ਭਾਜਪਾ ਦੇ ਬੁਲਾਰੇ ਨੇ ਤੇ ਪੱਗ ਵੀ ਸਿਰ ਤੇ ਬੱਧੀ ਸਰਦਾਰ ਨੇ, ਉਹਨਾਂ ਨੇ ਇਹ ਮੰਗ ਕੀਤੀ ਆ ਵੀ ਬਕਾਇਦਾ ਤੌਰ ਤੇ ਆ ਜਿਹੜੇ ਸੱਜਣ ਕੁਮਾਰ ਨੇ ਗੁਨਾਹ ਬਖਸ਼ਣ ਯੋਗ ਨਹੀਂ, ਇਹਨੂੰ ਜਿਹੜਾ ਵਾ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਹਾਲਾਂਕਿ ਕੋਰਟ ਨੇ ਫੈਸਲਾ ਸੁਣਾਤਾ ਵਾ, ਹਾਈ ਕੋਰਟ ਜਾਣਗੇ। ਫਾਂਸੀ ਦੀ ਸਜ਼ਾ ਜਿਹੜੀ ਸੀਗੀ, ਜਿਹੜੀ ਯੂਰਪ ਦੇ ਵਿੱਚੋਂ ਬੰਦ ਕਿਉਂ ਕੀਤੀ ਗਈ? ਇੱਕ ਕਤਲ ਕੇਸ ਦੇ ਵਿੱਚ 5 ਬੰਦੇ ਗ੍ਰਿਫਤਾਰ ਕੀਤੇ ਜਾਂਦੇ ਆ, ਉਹ ਆਪਣਾ ਜੁਰਮ ਵੀ ਕਬੂਲ ਕਰ ਲੈਂਦੇ ਆ, ਉਹਨਾਂ ਨੂੰ ਫਾਂਸੀ ਦੀ ਸਜ਼ਾ ਮੰਗੀ ਜਾਂਦੀ ਆ, ਲੇਕਿਨ ਅਦਾਲਤ ਜਿਹੜੀ ਆ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦੇ ਦਿੰਦੀ ਹੈ। ਕੁਛ ਦੇਰ ਬਾਅਦ ਇੱਕ ਵਿਅਕਤੀ ਹੋਰ ਫੜਿਆ ਜਾਂਦਾ ਜਿਹੜਾ ਕਬੂਲ ਕਰਦਾ ਵੀ ਉਹ ਕਤਲ ਮੈਂ ਕੀਤਾ ਸੀ, ਉਹ ਇੰਜ ਨਹੀਂ ਇੰਜ ਕੀਤਾ ਸੀ। ਜਿਹੜੇ 5 ਉਹ ਵਿਅਕਤੀ ਸੀਗੇ ਉਹ ਨਿਰਦੋਸ਼ ਫੜ ਕੇ ਅੰਦਰ ਦਿੱਤੇ ਸੀਗੇ। ਉਦੋਂ ਫਿਰ ਸਰਕਾਰ ਨੇ ਕਿਹਾ ਵੀ ਜੇ ਕਿਤੇ ਇਹ ਬੰਦੇ ਫਾਂਸੀ ਲਾ ਦਿੱਤੇ ਜਾਂਦੇ ਤੇ ਇਹ ਵਾਪਸ ਨਹੀਂ ਜਾਂਦੇ ਜਾ ਸਕਦੇ ਸੀਗੇ। ਉਸ ਤੋਂ ਬਾਅਦ ਉਹਨਾਂ ਨੇ ਫਾਂਸੀ ਦੀ ਸਜ਼ਾ ਉੱਥੇ ਖਤਮ ਕਰਤੀ। ਬੇਸ਼ੱਕ ਕਿਸੇ ਨੂੰ ਉਮਰ ਭਰ ਤੁਸੀਂ ਜੇਲ੍ਹ 'ਚ ਰੱਖ ਲਓ, ਕੋਈ ਗੱਲ ਨਹੀਂ, ਲੇਕਿਨ ਫਾਂਸੀ ਸਜ਼ਾ ਖਤਮ ਕਰਤੀ। ਅੱਜ ਵੀ ਬਹੁਤੇ ਦੇਸ਼ਾਂ ਦੇ ਵਿੱਚ ਫਾਂਸੀ ਸਜ਼ਾ ਖਤਮ ਹੈ, ਲੇਕਿਨ ਸਾਡੇ ਜੇ ਹੈਗੀ ਹੈ। ਆਹ ਜਿਹੜੇ ਕੇਸ ਹੈ ਨਾ ਸੱਜਣ ਕੁਮਾਰ ਦਾ, ਇਸ ਕੇਸ ਦੀ ਤੁਲਨਾ ਬਕਾਇਦਾ ਤੌਰ ਤੇ ਨਿਰਭਇਆ ਕਾਂਡ ਨਾਲ ਕੀਤੀ ਗਈ ਸੀ, ਜਿਹਦੇ ਵਿੱਚ ਇੱਕ ਬੱਸ ਦੇ ਵਿੱਚ ਇੱਕ ਲੜਕੀ ਨਾਲ ਜਿਹੜੀ ਆਪਣੇ ਦੋਸਤ ਨਾਲ ਜਾਣ ਡਈ ਰਾਤ ਦੇ ਸਮੇਂ ਉਹਨਾਂ ਬਲਾਤਕਾਰ ਕੀਤਾ ਜਾਂਦਾ, ਬੜਾ ਉਹਦਾ ਤਸ਼ੱਦਦ ਕੀਤਾ ਜਾਂਦਾ ਉੱਤੇ, ਉਹਦੀ ਡੈਥ ਹੋ ਜਾਂਦੀ ਆ। ਉਹ ਵੀ ਜਾ ਕੇ ਸਿੰਗਾਪੁਰ ਹਸਪੀਟਲ ਆਜ਼ਾਦ ਕਰਨ ਭੇਜਿਆ ਸੀ ਇਲਾਜ ਵਾਸਤੇ।
ਉਹਨਾਂ ਦੋਸ਼ੀਆਂ ਦੇ ਵਿੱਚ ਕੋਈ 6 ਦੋਸ਼ੀ ਸੀਗੇ। 6 ਦੋਸ਼ੀਆਂ ਦੇ ਵਿੱਚੋਂ ਇੱਕ ਨਾਬਾਲਗ ਸੀਗਾ ਜਿਹੜਾ 3 ਸਾਲ ਦੀ ਸਜ਼ਾ ਕੱਟ ਕੇ ਘਰ ਆ ਗਿਆ ਤੇ ਇੱਕ ਨੇ ਸੁਸਾਈਡ ਕਰ ਲਈ ਸੀ ਜੇਲ੍ਹ ਦੇ ਵਿੱਚ ਤੇ 4 ਨੂੰ ਮੁੜ ਕੇ ਫਾਂਸੀ ਦਿੱਤੀ ਗਈ ਸੀਗੀ। ਉਹਦੇ ਨਾਲ ਜੋੜਿਆ ਸੀ ਵਕੀਲਾਂ ਨੇ ਵੀ ਇਹ ਜਿਹੜਾ ਇਹਨੇ ਜੁਰਮ ਕੀਤਾ ਇਹ ਉਦੋਂ ਘੱਟ ਨਹੀਂ ਹੈਗਾ, ਲੇਕਿਨ ਫਿਰ ਵੀ ਅਦਾਲਤ ਨੇ ਉਹਨੂੰ ਉਮਰ ਕੈਦ ਦਿੱਤੀ ਆ। ਆਰਪੀ ਸਿੰਘ ਜਿਹੜੇ ਭਾਜਪਾ ਆਗੂ ਨੇ, ਉਹਨਾਂ ਨੇ ਮੰਗ ਕੀਤੀ ਹੈ ਵੀ ਨਹੀਂ, ਇਸ ਬੰਦੇ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਜੀ।
ਬਹੁਤ ਬਹੁਤ ਸ਼ੁਕਰੀਆ ਭੱਟੀ ਸਰ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
ਮਿਹਰਬਾਨੀ, ਸ਼ੁਕਰੀਆ, ਸ਼ੁਕਰੀਆ।
ਜਥੇਦਾਰ ਅਕਾਲ ਤਖਤ ਨੇ ਹੁਣ ਇਕੱਤਰਤਾ ਸੱਦੀ ਹੈ, ਜਥੇਦਾਰਾਂ ਦੀ ਇਕੱਤਰਤਾ ਹੋਵੇਗੀ ਜਿਸ ਦੇ ਵਿੱਚ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਤੋਂ ਚਰਚਾ ਕੀਤੀ ਜਾਵੇਗੀ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੋਵਾਂ ਦੇ ਜਿਹੜੇ ਅਸਤੀਫੇ ਨੇ ਉਹ ਮਨਜ਼ੂਰ ਹੁੰਦੇ ਨੇ, ਜੇਕਰ ਮਨਜ਼ੂਰ ਹੁੰਦੇ ਨੇ ਤਾਂ 7 ਮੈਂਬਰੀ ਕਮੇਟੀ ਦੇ ਵਿੱਚ ਦੋ ਹੋਰ ਕਿਹੜੇ ਮੈਂਬਰ ਹੋਣਗੇ ਜਿਹਨਾਂ ਨੂੰ ਜਥੇਦਾਰ ਸ਼ਾਮਲ ਕਰਨਗੇ।